ਸਤਿ ਸ਼੍ਰੀ ਅਕਾਲ ਜੀ, ਆਦਾਬ। ਤੁਸੀਂ ਦੇਖ ਰਹੇ ਹੋ Justice Punjab Tv. ਗੱਲ ਕਰਾਂਗੇ ਅੱਜ ਹੜ੍ਹਾਂ ਦੀ ਸਥਿਤੀ ਬਾਰੇ। ਗੱਲਬਾਤ ਕਰਨ ਲਈ ਅੱਜ ਮੇਰੇ ਨਾਲ ਮੌਜੂਦ ਨੇ ਸ਼੍ਰੀ ਬੁੱਧ ਸਿੰਘ ਜੀ ਨੀਲੋਂ ਸਾਹਿਬ। ਸੋ ਨੀਲੋਂ ਸਾਹਿਬ, ਅੱਜ ਦੀ ਵਾਰਤਾਲਾਪ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਗੱਲ ਕਰਾਂਗੇ ਹੜ੍ਹਾਂ ਦੀ ਸਥਿਤੀ ਬਾਰੇ। ਪੰਜਾਬ ਵਿੱਚ ਇਸ ਟਾਈਮ ਹੜ੍ਹਾਂ ਦੀ ਸਥਿਤੀ ਹੈ ਜਿਹੜੀ ਬਹੁਤ ਭਿਆਨਕ ਰੂਪ ਧਾਰਨ ਕਰ ਚੁੱਕੀ ਹੈ।
ਹਾਂਜੀ।
ਘਰਾਂ ਦੇ ਘਰ ਉੱਜੜ ਗਏ, ਪਿੰਡਾਂ ਦੇ ਪਿੰਡ ਉੱਜੜ ਗਏ।
ਹਾਂਜੀ।
ਪਰ ਕਿਸੇ ਟਾਈਮ ਮਾਨ ਸਾਹਿਬ ਇਹ ਗੱਲ ਕਹਿੰਦੇ ਹੁੰਦੇ ਜਦੋਂ ਸਰਕਾਰ ਦੇ ਵਿੱਚ ਨਹੀਂ ਸੀ ਵੀ ਯਾਰ ਇਹ ਜਦੋਂ ਹੜ੍ਹ ਆਉਂਦੇ ਆ, ਜਿਹੜੀਆਂ ਸਰਕਾਰਾਂ ਉਹ ਪਹਿਲਾਂ ਕਿਉਂ ਨਹੀਂ ਇੰਤਜ਼ਾਮ ਕਰਦੀਆਂ?
ਹਾਂਜੀ। ਹਾਂਜੀ।
ਪਰ ਹੁਣ ਮਾਨ ਸਾਹਿਬ ਦੀ ਸਰਕਾਰ ਹੈ ਤੇ ਵੀ ਮਾਨ ਸਾਹਿਬ ਹੋਰਾਂ ਨੇ ਤਿੰਨ ਸਾਲ ਸਾਢੇ ਤਿੰਨ ਸਾਲ ਸਰਕਾਰ ਨੂੰ ਹੋ ਗਏ, ਇਹਨਾਂ ਨੇ ਪਹਿਲਾਂ ਇੰਤਜ਼ਾਮ ਕਿਉਂ ਨਹੀਂ ਕੀਤਾ?
ਹਾਂਜੀ।
ਜਦੋਂ ਕਿ ਹੁਣ ਇਸ ਟਾਈਮ ਪਿੰਡਾਂ ਦੇ ਪਿੰਡ ਰੁੜ ਗਏ, ਘਰਾਂ ਦੇ ਘਰ ਰੁੜ ਗਏ ਤੇ ਮਾਨ ਸਾਹਿਬ ਤਾਮਿਲਨਾਡੂ ਦੇ ਵਿੱਚ ਇਡਲੀ ਡੋਸਾ ਖਾਂਦੇ ਫਿਰਦੇ ਆ।
ਹਾਂਜੀ। ਹਾਂਜੀ। ਬਿਲਕੁਲ।
ਥੋੜ੍ਹੇ ਇਹਦੇ ਬਾਰੇ ਚਾਨਣਾ ਪਾਓ ਵੀ ਕਹਿਣੀ ਤੇ ਕਰਨੀ ਵਿੱਚ ਕਿੰਨਾ ਕੁ ਫਰਕ ਹੈ ਇਹਨਾਂ ਵਿੱਚ?
ਦੇਖੋ, ਕਹਿਣੀ ਤੇ ਕਰਨੀ ਦੇ ਵਿੱਚ ਭਗਵੰਤ ਮਾਨ ਦੇ ਫਰਕ ਤਾਂ ਇਕੱਲਾ ਹੜ੍ਹਾਂ ਦੀ ਸਥਿਤੀ ਦੇ ਵਿੱਚ ਹੀ ਨਜ਼ਰ ਨਹੀਂ ਆਉਂਦਾ, ਇਹਦੀਆਂ ਜਿਹੜੀ ਹੁਣ ਤੱਕ ਦੀ ਕਾਰਗੁਜ਼ਾਰੀ ਹੈ ਉਹਦੇ ਵਿੱਚ ਵੀ ਆ ਰਿਹਾ। ਪਰ ਹੁਣ ਇਸ ਸਮੇਂ ਪੰਜਾਬ ਜਿਹੜਾ ਟੋਟਲ ਪੰਜਾਬ ਆ, ਪੰਜਾਬ ਦਾ ਖਾਸ ਕਰਕੇ ਇਲਾਕਾ ਜਿਹੜਾ ਸਤਲੁਜ ਤੋਂ ਪਰੇ ਦਾ ਇਲਾਕਾ ਜਾਂ ਇੱਧਰ ਸਤਲੁਜ ਦੇ ਇੱਧਰ ਇਲਾਕੇ ਮੋਗਾ ਜ਼ਿਲ੍ਹਾ ਵੀ ਆਉਂਦਾ ਉਹਦੇ ਵਿੱਚ, ਅਤੇ ਫਿਰੋਜ਼ਪੁਰ, ਫਰੀਦਕੋਟ, ਤਰਨਤਾਰਨ, ਹੁਸ਼ਿਆਰਪੁਰ, ਪਠਾਨਕੋਟ ਜੀ, ਕਪੂਰਥਲਾ, ਇਹ ਸਾਰੇ ਜ਼ਿਲ੍ਹਿਆਂ ਦੀ ਜਿਹੜੀ ਸਥਿਤੀ ਆ ਉਹ ਬੜੀ ਭਿਆਨਕ ਅਤੇ ਨਾਜ਼ੁਕ ਆ। ਅਤੇ ਭਾਵੇਂ ਹਜੇ ਤੱਕ ਪੰਜਾਬ ਦੇ ਵਿੱਚ ਕਿਸੇ ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ ਹੈਗੀ, ਪਰ ਜਿਹੜਾ ਮਾਲੀ ਨੁਕਸਾਨ ਪੰਜਾਬ ਦੇ ਲੋਕਾਂ ਦਾ ਹੋ ਰਿਹਾ, ਬਹੁਤ ਜ਼ਿਆਦਾ ਹੋ ਰਿਹਾ।
ਉਹ ਬਹੁਤ ਬਹੁਤ ਜ਼ਿਆਦਾ ਹੋ ਗਿਆ, ਬਹੁਤ ਜ਼ਿਆਦਾ ਹੋ ਗਿਆ, ਬਹੁਤ ਜ਼ਿਆਦਾ ਹੋ ਗਿਆ।
ਉਹਦੇ ਵਿੱਚ ਫਸਲਾਂ ਦਾ ਉਜਾੜਾ ਤਾਂ ਜਿਹੜਾ ਹੋਣਾ ਉਹ ਹੋਣਾ ਹੀ ਆ, ਲੋਕਾਂ ਦੇ ਘਰ ਵੀ ਇਹ ਖਤਮ ਹੋ ਰਹੇ ਨੇ, ਲੋਕਾਂ ਦੇ ਪਸ਼ੂ ਵੀ ਖਤਮ ਹੋ ਰਹੇ ਨੇ। ਇਸ ਸਮੇਂ ਜਿਹੜੀ ਮੋਰਲ ਡਿਊਟੀ ਬਣਦੀ ਸੀ ਉਹ ਪੰਜਾਬ ਸਰਕਾਰ ਦੀ ਜਾਂ ਕੇਂਦਰ ਸਰਕਾਰ ਦੀ ਬਣਦੀ ਆ ਵੀ ਉਹ ਹੜ੍ਹ ਮਾਰ ਇਹ ਇਲਾਕਿਆਂ ਦਾ ਉਹ ਦੌਰਾ ਕਰਨ, ਉੱਥੇ ਜੋ ਕੁਛ ਲੋਕਾਂ ਦੀਆਂ ਜਿਹੜੀਆਂ ਲੋੜਾਂ ਨੇ ਉਹਨਾਂ ਨੂੰ ਪੂਰੇ ਕਰਨਾ। ਪਰ ਇਸ ਸਮੇਂ ਪੰਜਾਬ ਦਾ ਮੁੱਖ ਮੰਤਰੀ, ਜਿਵੇਂ ਤੁਸੀਂ ਦੱਸਿਆ ਵੀ ਉਹ ਇਹ ਤਾਮਿਲਨਾਡੂ ਦੇ ਵਿੱਚ ਇਡਲੀ ਡੋਸਾ ਖਾ ਰਿਹਾ ਤੇ ਘਰੇ ਅੱਗ ਲੱਗੀ ਹੋਈ ਆ।
ਤਾਮਿਲਨਾਡੂ ਦੇ ਵਿੱਚ
ਉਹ ਜਿਵੇਂ ਆਪਣੀ ਇੱਕ ਕਹਾਵਤ ਆ ਵੀ ਰੋਮ ਸੜ ਰਿਹਾ ਸੀ ਤੇ ਨੀਰੂ ਬੰਸਰੀ ਵਜਾ ਰਿਹਾ ਸੀ, ਤੇ ਭਗਵੰਤ ਮਾਨ ਸਾਹਿਬ ਤੇ ਤਾਮਿਲਨਾਡੂ ਦੇ ਵਿੱਚ ਡੋਸੇ ਖਾ ਰਹੇ ਨੇ ਤੇ ਪੰਜਾਬ ਦੇ ਲੋਕ ਇਹ ਜਾਣੀ ਇੱਕ ਇੱਕ ਡੰਗ ਦੀ ਰੋਟੀ ਨੂੰ ਵੀ ਤਰਸ ਰਹੇ ਨੇ।
ਇੱਕ ਡੰਗ ਦੀ ਇੱਕ ਡੰਗ ਦੀ ਰੋਟੀ ਨੂੰ ਤਰਸ ਰਹੇ ਆ।
ਪਰ ਪੰਜਾਬ ਦੇ ਜਿਹੜੇ ਬਚੇ ਹੋਏ ਇਲਾਕੇ ਨੇ ਜਿੱਧਰ ਪਾਣੀ ਦੀ ਮਾਰ ਨਹੀਂ ਆਈ, ਪਰ ਉਹਨਾਂ ਇਲਾਕਿਆਂ ਦੇ ਜਿਹੜੇ ਲੋਕ ਨੇ, ਕਿਉਂਕਿ ਪੰਜਾਬ ਨੂੰ ਅਸੀਂ ਕਹਿ ਰਹੇ ਹਾਂ ਵੀ ਪੰਜਾਬ ਗੁਰਾਂ ਦੇ ਨਾਂ 'ਤੇ ਵਸਦਾ, ਤੇ ਪੰਜਾਬ ਦੇ ਲੋਕ ਜਿਹੜੇ ਇਹ ਭਾਵੇਂ ਗਰੀਬ ਨੇ ਤੇ ਭਾਵੇਂ ਅਮੀਰ ਨੇ, ਉਹਨਾਂ ਦੇ ਜਿਹੜੇ ਦਿਲ ਨੇ ਉਹ ਦਰਿਆਵਾਂ ਵਰਗੇ ਨੇ, ਮਦਦ ਕਰਦੇ, ਹਾਂ, ਪਿੱਛੇ ਨਹੀਂ ਹਟਦੇ।
ਉਹ ਇੱਕ ਦੂਜੇ ਦੀ ਮਦਦ ਕਰਨ ਤੋਂ ਪਿੱਛੇ ਨਹੀਂ ਹਟਦੇ।
ਹੁਣ ਪੰਜਾਬ ਦੇ ਲੋਕ ਘਰਾਂ ਦੇ ਵਿੱਚੋਂ ਲੰਗਰ ਤਿਆਰ ਕਰਕੇ ਪਿੰਡਾਂ ਦੇ ਵਿੱਚੋਂ ਟਰਾਲੀਆਂ ਵੀ ਜਾ ਰਹੀਆਂ ਨੇ, ਟਰੱਕ ਵੀ ਜਾ ਰਹੇ ਨੇ, ਹਰੇ ਚਾਰੇ ਦੇ ਵੀ ਸੁੱਕੀ ਤੂੜੀ ਵੀ ਜਾ ਰਹੀ ਆ। ਪੰਜਾਬ ਦੇ ਲੋਕਾਂ ਨੇ ਤਾਂ ਇੱਕ ਦੂਜੇ ਦੀ ਬਾਂਹ ਫੜੀ ਆ, ਪਰ ਪੰਜਾਬ ਸਰਕਾਰ ਦਾ ਹਜੇ ਤੱਕ ਮੈਂ ਤਾਂ ਕੋਈ ਰਿਪੋਰਟ ਨਹੀਂ ਪੜ੍ਹੀ ਵੀ ਪੰਜਾਬ ਦੇ ਜਿਹੜੇ ਇਹ ਮੰਤਰੀ ਨੇ ਜਾਂ ਕੋਈ ਇਹਨਾਂ ਦੇ ਹੋਰ ਡੀਸੀ ਪੱਧਰ ਦੇ ਜਿਹੜੇ ਜ਼ਿੰਮੇਵਾਰ ਵਿਅਕਤੀ ਨੇ, ਅਫਸਰ ਨੇ, ਵੀ ਉਹਨਾਂ ਨੇ ਜਾ ਕੇ ਉਹਨਾਂ ਇਲਾਕਿਆਂ ਦਾ ਦੌਰਾ ਕੀਤਾ ਹੋਵੇ ਤੇ ਉਹਨਾਂ ਦੇ ਲੋਕਾਂ ਦੀ ਬਾਂਹ ਫੜਨ ਦੀ ਕੋਸ਼ਿਸ਼ ਕੀਤੀ ਹੋਵੇ।
ਅਫਸਰ ਨੇ, ਹੂੰ ਹੂੰ
ਹਾਂ ਵੀ ਜਿਹੜੇ ਸਾਡੇ ਭਗਵੰਤ ਮਾਨ ਦੀ ਸਰਕਾਰ ਦੇ ਹੀ ਮੰਤਰੀ ਨੇ ਜਿਹੜੇ ਇਹਨਾਂ ਨੇ ਸੇ ਮੰਤਰੀ ਪੱਧਰ ਤੋਂ ਸੇਵਾ ਮੁਕਤ ਕਰ ਦਿੱਤੇ ਨੇ, ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਉਹ ਉਹ ਜ਼ਰੂਰ ਉਹਨਾਂ ਇਲਾਕਿਆਂ ਦੇ ਵਿੱਚ ਜਾ ਰਹੇ ਨੇ, ਉਹਨਾਂ ਇਲਾਕਿਆਂ ਦੇ ਲੋਕਾਂ ਨੂੰ ਉਹ ਭਰੋਸਾ ਦੇ ਰਹੇ ਨੇ ਵੀ ਅਸੀਂ ਤੁਹਾਡੀ ਹਰ ਤਰ੍ਹਾਂ ਦੀ ਮਦਦ ਕਰਾਂਗੇ।
ਹੂੰ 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 ਹੂੰ
ਪਰ
ਪਰ ਗੱਲ ਨੀਲੋ ਸਾਹਿਬ ਤੁਹਾਡੇ ਵਿੱਚ ਮੈਂ ਟੋਕਦਾ ਪਿਆ, ਉਹ ਇਹ ਕਹਿੰਦੇ ਸੀ ਮਦਦ ਕਰਾਂਗੇ, ਪਰ ਉਹਦੀ ਵਿਚਾਰੇ ਦੇ ਪੱਲੇ ਕੱਖ ਨਹੀਂ।
ਹਾਂਜੀ, ਹਾਂ, ਪੱਲੇ ਕੱਖ ਨਹੀਂ।
ਉਹ ਕੀ ਕੀ ਕਰੂਗਾ?
ਦੇਖੋ, ਉਹਨਾਂ ਨੇ ਕਰਾਂਗੇ ਕਿਹਾ, ਕਰਦੇ ਆ ਤੇ ਕਰਾਂਗੇ।
ਹਾਂ ਹਾਂ, ਇੱਕ ਹਲਾ ਸ਼ੇਰ, ਇੱਕ ਖਾਲੀ ਹੱਲਾ ਸ਼ੇਰੀ ਹੈ, ਖਾਲੀ ਹੱਲਾਸ਼ੇਰੀ ਹੈ।
ਹਾਂ, ਦੇਖੋ ਦੇਖੋ ਜਦੋਂ ਨਾ ਕੋਈ ਬੰਦਾ ਮੁਸੀਬਤ ਦੇ ਵਿੱਚ ਹੋਵੇ, ਤੁਸੀਂ ਉਹਦੇ ਲਈ ਜੇ ਕੁਝ ਵੀ ਨਾ ਕਰੋ ਸਕੋ, ਤੁਸੀਂ ਹਾਅ ਦਾ ਨਾਅਰਾ ਮਾਰਦੇ ਹੋ ਤੇ ਬੰਦੇ ਦੇ ਜਾਨ ਦੇ ਵਿੱਚ ਜਾਨ ਆ ਜਾਂਦੀ ਆ।
ਹੂੰ ਹੂੰ
ਤੇ ਪੰਜਾਬ ਦੇ ਲੋਕਾਂ ਦਾ ਭਰੋਸਾ ਜਿਹੜਾ ਕੇਂਦਰ ਪੰਜਾਬ ਸਰਕਾਰ ਦੇ ਉੱਪਰ ਬਣਿਆ ਸੀ, ਉਹ ਤਾਂ ਲਗਾਤਾਰ ਟੁੱਟੇ ਰਿਹਾ।
ਹੂੰ
ਪਿਛਲੇ ਸਮਿਆਂ ਦੇ ਵਿੱਚ ਆਪਾਂ ਬਹੁਤ ਸਾਰੀਆਂ ਇਹਨਾਂ ਦੇ ਮਸਲੇ ਦੇਖੇ ਨੇ, ਜਿਹੜੀਆਂ ਇਹਨਾਂ ਨੇ ਪੰਜਾਬ ਦੇ ਇਹ ਹਿੱਤਾਂ ਦੇ ਲਈ ਆ ਕੇ ਨੀਤੀਆਂ ਲਿਆਂਦੀਆਂ, ਉਹਦੇ ਵਿੱਚ ਇਹਨਾਂ ਨੂੰ ਮੂੰਹ ਦੀ ਖਾਣੀ ਪਈ ਆ। ਪਰ ਪੰਜਾਬ ਹੁਣ ਪੰਜਾਬ ਦੀਆਂ ਜਿਹੜੀਆਂ ਚੋਣਾਂ ਨੇ, ਉਹਦੇ ਵਿੱਚ ਡੇਢ ਸਾਲ ਦਾ ਸਮਾਂ ਬਾਕੀ ਰਹਿ ਗਿਆ ਤੇ ਭਗਵੰਤ ਮਾਨ ਨੇ ਸਾਢੇ ਤਿੰਨ ਸਾਲ ਦੇ ਵਿੱਚ ਸਿਰਫ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਜਿਹੜੇ ਇਹ ਇਹਦੇ ਆਲੇ ਦੁਆਲੇ ਜਿਹੜੀ ਜੁੰਡਲੀ ਆ ਜਾਂ ਜਿਹੜੇ ਸਰਕਾਰੀ ਮੁਲਾਜ਼ਮਾਂ ਨੂੰ ਇਕੱਠੇ ਕਰਕੇ ਇਹ ਪਿੰਡਾਂ ਦੇ ਵਿੱਚ ਜਾਂ ਹੋਰ ਇਲਾਕਿਆਂ ਦੇ ਵਿੱਚ ਮਜ਼ਬੇ ਲਾਉਂਦਾ ਰਿਹਾ, ਉਹਦੇ ਵਿੱਚ ਇਹਨੇ ਚੁਟਕਲੇ ਸੁਣਾਏ ਨੇ।
ਚੁ ਚੁਟਕਲੇ ਸੁਣਾਏ ਇੱਕ।
ਉਹ ਚੁਟਕਲਿਆਂ ਦੇ ਵਿੱਚ ਇਹ ਪਿਛਲੀਆਂ ਸਰਕਾਰਾਂ ਨੂੰ ਨਿੰਦਦਾ ਵੀ ਆ, ਆਪਣੇ ਸਿਆਸੀ ਵਿਰੋਧੀਆਂ ਦੇ ਇਹ ਪਰਦੇ ਵੀ ਫਰੋਲਦਾ।
ਹੂੰ ਹੂੰ ਹੂੰ
ਤੇ ਇੱਥੇ ਇੱਕ ਗੱਲ ਹੋਰ ਆ ਵੀ ਭਗਵੰਤ ਮਾਨ ਨੇ ਜਦੋਂ ਪੰਜਾਬ ਦੇ ਵਿੱਚ ਸੱਤਾ ਸੰਭਾਲੀ ਆ, ਉਦੋਂ ਉਹ ਕਹਿ ਰਿਹਾ ਸੀ ਵੀ ਮੈਂ ਸੁੱਖ ਵਿਲਾਸ ਤੇ ਜਿਹੜਾ ਦੂਸਰਾ ਉਹਦੇ ਵਾਲਾ ਕੈਪਟਨ ਵਾਲਾ ਉਹ ਮਹਿਲ ਆ, ਉਹਦੀਆਂ ਸਾਰੇ ਮੇਰੇ ਕੋਲ ਕਾਗਜ਼ ਪੱਤਰ ਆ ਗਏ।
ਕੈਪਟਨ ਵਾਲਾ ਹੂੰ
ਉਧਰੋਂ ਵੀ ਇਹਨੇ ਚੁੱਪ ਧਾਰੀ ਹੋਈ ਆ। ਤੇ ਪੰਜਾਬ ਦੇ ਲੋਕ ਜਿਵੇਂ ਕਹਿੰਦੇ ਨੇ ਵੀ ਰੋਟੀ ਨੂੰ, ਰੋਜੀ ਨੂੰ ਤਾਂ ਤਰਸ ਹੀ ਰਹੇ ਨੇ। ਪੰਜਾਬ ਦੀ ਹਾਲਤ ਹੁਣ ਤਾਂ ਹੜ੍ਹਾਂ ਨੇ ਜਿਵੇਂ ਵੱਧ
ਚਲੋ ਚਲੋ ਸਥਿਤੀ ਇਦਾਂ ਦੀ ਕਰਤੀ, ਹਾਂ ਹਾਂ, ਇਹ ਬਿਨਾਂ ਸਥਿਤੀ ਤੋਂ ਵੀ ਹਾਲਤ ਇਦਾਂ ਦੀ ਹੋਈ ਪਈ ਹੈ।
ਇਹ ਸਥਿਤੀ ਕਰਤੀ, ਲੋਕਾਂ ਨੂੰ ਬਾਕੀ ਮਸਲੇ ਭੁੱਲ ਗਏ, ਮਸਲੇ ਭੁੱਲ ਗਏ ਹੋਏ ਨੇ। ਪਰ ਇਹ ਜਿਵੇਂ ਕਹਿੰਦੇ ਨੇ ਵੀ ਕੁਦਰਤੀ ਵਰਤਾਰਾ ਘੱਟ ਤੇ ਸਰਕਾਰੀ ਵੱਧ ਲੱਗ ਰਿਹਾ, ਕਿਉਂਕਿ ਜਿਹੜੀਆਂ ਦਰਿਆਵਾਂ ਦੀ ਸਾਂਭ ਸੰਭਾਲ ਜਾਂ ਡਰੇਨਾਂ ਦੀ ਜਿਹੜੀ ਸਾਂਭ ਸੰਭਾਲ ਡਰੇਨ ਵਿਭਾਗ ਨੇ ਜਾਂ ਨਹਿਰੀ ਵਿਭਾਗ ਵਾਲਿਆਂ ਨੇ ਕਰਨੀ ਆ, ਜਿਨ੍ਹਾਂ ਨੇ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਹੀ ਜਾਂ ਸਾਡੇ ਸ਼ਹਿਰਾਂ ਦੇ ਵਿੱਚ ਹੀ ਜਿਹੜੇ ਨਦੀਆਂ ਨਾਲੇ ਲੰਘ ਰਹੇ ਨੇ, ਉਹਨਾਂ ਦੀ ਸਾਫ਼ ਸਫਾਈ ਕਰਨੀ ਸੀ।
ਹੂੰ ਹਾਂ, ਨਦੀਆਂ ਨਾਲੇ ਲੰਘ ਰਹੇ, ਉਹਨਾਂ ਦੀ ਸਾਫ਼ ਸਫਾਈ ਕਰਨੀ।
ਤੇ ਤੁਸੀਂ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਦੇਖੀ ਹੋਊਗੀ, ਉਹਦੇ ਵਿੱਚ ਇੱਕ ਐਮਐਲਏ ਨੂੰ ਇੱਕ ਪੱਤਰਕਾਰ ਘੇਰੀ ਖੜਾ ਤੇ ਉਹ ਕਹਿ ਰਿਹਾ ਵੀ ਅਸੀਂ ਇਹਦੀ ਸਫਾਈ ਕਰ ਰਹੇ ਹਾਂ, ਅਸੀਂ ਪਿਛਲੇ ਸਾਲ ਵੀ ਕੀਤੀ ਆ, ਪਰ ਪਿੰਡਾਂ ਦੇ ਲੋਕ ਕਹਿ ਰਹੇ ਨੇ ਵੀ ਚੁਰਾਨਵੇਂ ਤੋਂ ਬਾਅਦ ਤਾਂ ਇੱਥੇ ਹੋਈ ਓ ਨਹੀਂ।
ਹੂੰ ਇੱਥੇ ਵੜਿਆ ਕੋਈ ਨਹੀਂ ਆ ਕੇ।
ਹਾਂ, ਚਾਲੀ ਸਾਲ ਹੋ ਗਏ ਚੁਰਾਨਵੇਂ ਤੋਂ ਹੁਣ ਤੱਕ ਦੇ, ਜੇ ਆਪਾਂ ਗਿਣ ਕੇ ਦੇਖੀਏ ਤਾਂ ਚਾਲੀ ਸਾਲ ਅੜੇ ਤੇ ਤੀਹ ਸਾਲ ਬਣਦੇ ਨੇ।
ਹੂੰ
ਤੇ ਤੀਹ ਸਾਲ ਦੇ ਵਿੱਚ ਸਾਡੇ ਕੋਲ ਦਸ ਸਾਲ ਬਾਦਲਾਂ ਦੀ ਸਰਕਾਰ ਵੀ ਰਹੀ ਆ, ਸਾਡੇ ਕੋਲ ਕਾਂਗਰਸ ਦੀ ਸਰਕਾਰ ਵੀ ਰਹੀ ਆ, ਉਦੋਂ ਪਹਿਲਾਂ ਵੀ ਅਕਾਲੀਆਂ ਦੀ ਸਰਕਾਰ ਸੀ। ਹੁਣ ਤੀਹ ਸਾਲ ਦੇ ਵਿੱਚ ਅਕਾਲੀਆਂ ਦੀ ਹਕੂਮਤ ਵੇਲੇ, ਨਾ ਕਾਂਗਰਸ ਦੀ ਹਕੂਮਤ ਵੇਲੇ, ਨਾ ਆਮ ਆਦਮੀ ਪਾਰਟੀ ਦੀ ਹਕੂਮਤ ਵੇਲੇ ਕਿਸੇ ਨੇ ਵੀ ਇਸ ਪਾਸੇ ਨੂੰ ਇਹ ਤਵੱਜੋ ਨਹੀਂ ਦਿੱਤੀ, ਧਿਆਨ ਨਹੀਂ ਦਿੱਤਾ ਵੀ ਇਹਨਾਂ ਇਲਾਕਿਆਂ ਦੀ ਸਾਂਭ ਸੰਭਾਲ ਸਫਾਈ ਦਾ ਅਸੀਂ ਕਰੀਏ। ਪਰ ਕਾਗਜ਼ਾਂ ਦੇ ਵਿੱਚ ਹੋ ਰਹੀ ਆ। ਤੁਸੀਂ ਕਿਸੇ ਵੀ ਆਰਟੀਆਈ ਰਾਹੀਂ ਤੁਸੀਂ ਕਿਸੇ ਵੀ ਡਰੇਨ ਦਾ, ਦਰਿਆ ਦੀਆਂ ਜਿਹੜੀਆਂ ਬਰਮਾਂ ਉਹ ਭਰਦੇ ਹੁੰਦੇ ਨੇ, ਜਿੱਥੋਂ ਉਹ ਬੰਨ ਟੁੱਟਦੇ ਨੇ ਉਹ ਭਰਦੇ ਨੇ।
ਹੂੰ
ਤੇ ਮੇਰਾ ਤਾਂ ਇਲਾਕਾ ਨਹਿਰ ਦੇ ਨਾਲ ਆ, ਅਸੀਂ ਦੇਖਿਆ ਵੀ ਜਦੋਂ ਇਹ ਉਹ ਨਹਿਰ ਦੇ ਆਲੇ ਦੁਆਲੇ ਮਿੱਟੀ ਪੈਂਦੀ ਹੁੰਦੀ ਸੀ ਤਾਂ ਜਿਹੜੀਆਂ ਥਾਵਾਂ ਪਹਿਲਾਂ ਸਾਫ਼ ਹੁੰਦੀਆਂ ਸੀ, ਜਿੱਥੇ ਕੋਈ ਉਮੀਦ ਨਹੀਂ ਸੀ ਹੁੰਦੀ ਹਾਂ ਵੀ ਟੁੱਟ ਜੂਗਾ, ਉਹਨਾਂ ਥਾਵਾਂ ਦਾ ਘਾਹ ਪੱਟ ਕੇ ਉੱਥੇ ਟੱਕ ਮਾਰ ਕੇ ਮਿੱਟੀ ਪਾਉਣ ਦੀਆਂ ਜਿਹੜੀਆਂ ਡੁਪਲੀਕੇਟ ਇਹਨਾਂ ਨੇ ਮਿਣਤੀ ਕਰਕੇ ਉਹਦੇ ਪੈਸੇ ਲੈਂਦੇ ਰਹੇ ਨੇ।
ਹੂੰ ਵੀ ਇਹ ਤਾਂ ਟੁੱਟ ਜਾਊਗਾ, ਹੂੰ
ਅਸੀਂ ਦੇਖਦੇ ਰਹੇ ਹਾਂ, ਹੁਣ ਵੀ ਦੇਖਦੇ ਹਾਂ। ਤੇ ਇਹਦੇ ਵਿੱਚ ਨਹਿਰੀ ਵਿਭਾਗ ਦੇ ਲੋਕ ਜਿਹੜੇ ਅਫਸਰ ਨੇ, ਮੈਂ ਇੱਕ ਵਾਰੀ ਆਰਟੀਕਲ ਦੇ ਵਿੱਚ ਲਿਖਿਆ ਸੀ ਵੀ ਇਹ ਤਾਂ ਹੜ੍ਹਾਂ ਨੂੰ ਉਡੀਕਦੇ ਨੇ, ਜਿਹੜਾ ਨਹਿਰੀ ਵਿਭਾਗ ਆ ਜਾਂ ਪੀਡਬਲਿਊਡੀ ਵਿਭਾਗ ਆ ਜਾਂ ਦਰਿਆਵਾਂ ਦੀ ਸਾਂਭ ਸੰਭਾਲ ਕਰਨੇ ਵਾਲਾ ਜਿੰਨੇ ਵੀ ਵਿਭਾਗ ਨੇ, ਜਿਹੜੇ ਸਿਹਤ ਵਿਭਾਗ ਵੀ ਇਹਨਾਂ ਦੇ ਵਿੱਚ ਸ਼ਾਮਲ ਆ, ਸਾਡਾ ਡੀਸੀ ਦਫ਼ਤਰ ਵੀ ਸ਼ਾਮਲ ਆ।
ਹੂੰ
ਹੁਣ ਪਿਛਲੇ ਸਮਿਆਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਇਹ ਐਲਾਨ ਕੀਤਾ ਗਿਆ ਵੀ ਅਸੀਂ ਹੜ੍ਹਾਂ ਦੀ ਸਥਿ ਜਿਹੜੀ ਉਹ ਆ ਸਥਿਤੀ ਆ ਉਹਦਾ ਜਾਇਜ਼ਾ ਲੈ ਰਹੇ ਆ, ਵੀ ਉਹਦੇ ਲਈ ਅਸੀਂ ਡੀਸੀਆਂ ਨੂੰ ਕਿਹਾ ਵੀ ਉਹ ਵੱਖ-ਵੱਖ ਮਹਿਕਮਿਆਂ ਦੇ ਨਾਲ ਮੀਟਿੰਗਾਂ ਕਰਕੇ ਉਹਦਾ ਪ੍ਰਬੰਧ ਕਰਨ।
ਉਹਦਾ ਪ੍ਰਬੰਧ ਕਰਨ।
ਤੇ ਹਰ ਜ਼ਿਲ੍ਹੇ ਦੇ ਡੀਸੀ ਨੇ ਵੱਖ-ਵੱਖ ਮਹਿਕਮਿਆਂ ਦੇ ਮੁਲਾਜ਼ਮਾਂ ਨੂੰ, ਅਧਿਕਾਰੀਆਂ ਨੂੰ ਬੁਲਾ ਕੇ ਮੀਟਿੰਗਾਂ ਕੀਤੀਆਂ, ਪ੍ਰੈਸ ਦੇ ਵਿੱਚ ਬਿਆਨ ਦਿੱਤੇ ਵੀ ਸਾਡੇ ਹੜ੍ਹਾਂ ਤੋਂ ਨਜਿੱਠਣ ਲਈ ਪ੍ਰਬੰਧ ਮੁਕੰਮਲ ਹਨ। ਪਰ ਹੁਣ ਉਹਨਾਂ ਦੇ ਪ੍ਰਬੰਧ ਕਿੱਧਰ ਗਏ ਹੈ? ਤੇ ਉਹ ਜੇ ਤਾਂ ਉਹਨਾਂ ਨੇ ਕੁਛ ਧਰਤੀ ਤੇ ਕੀਤਾ ਹੋਵੇ, ਜ਼ਮੀਨ ਪੱਧਰ ਤੇ ਕੁਛ ਕੀਤਾ ਹੋਵੇ, ਤਾਂ ਤਾਂ ਕੁਝ ਹੜ੍ਹਾਂ ਨੂੰ ਕੋਈ ਠੱਲ ਪਾਈ ਜਾ ਸਕੇ। ਤੇ ਇੱਕ ਗੱਲ ਹੋਰ ਵੀ ਆ ਵੀ ਪੰਜਾਬ ਦੇ ਲੋਕਾਂ ਨੇ ਖੁਦ ਆਪਣੀ ਦੁਸ਼ਮਣੀ ਕੁਦਰਤ ਦੇ ਨਾਲ ਆਪ ਲਈ ਆ। ਲੋਕਾਂ ਨੇ ਜਿਹੜਾ ਖਾਸ ਕਰਕੇ ਜਿਹੜੇ ਦਰਖਤ ਨੇ ਜਾਂ ਦਰਿਆਵਾਂ ਦੇ ਜਿਹੜੇ ਕੰਢੇ ਨੇ, ਉਹਨਾਂ ਨੂੰ ਆਪਣੀਆਂ ਜ਼ਮੀਨਾਂ ਦੇ ਵਿੱਚ ਰਲਾ ਲਿਆ। ਤੇ ਇਸ ਤਰ੍ਹਾਂ ਦੀ ਸਥਿਤੀ ਨੂੰ ਦੇਖਣਾ ਹੁੰਦਾ ਦਰਿਆਵਾਂ ਦੇ ਵਿੱਚ ਜਿਹੜਾ ਸਾਡਾ ਮਾਲ ਵਿਭਾਗ ਆ, ਦਰਿਆਵਾਂ ਦੇ ਨਾਲ ਜਿਹੜੇ ਜੁੜੇ ਹੋਏ ਲੋਕ ਨੇ, ਮਹਿਕਮੇ ਨੇ, ਉਹਨਾਂ ਨੇ ਦੇਖਣਾ ਹੁੰਦਾ।
ਹੂੰ ਹੂੰ ਹੂੰ
ਪਰ ਹੁਣ ਜਿਵੇਂ ਕਹਿੰਦੇ ਚੋਰ ਤੇ ਕੁੱਤੇ ਰਲੇ ਹੋਏ ਆ, ਤੇ ਉਹਦਾ ਨੁਕਸਾਨ ਉਹਨਾਂ ਲੋਕਾਂ ਨੂੰ ਹੋ ਰਿਹਾ ਜਿਨ੍ਹਾਂ ਦਾ ਕੋਈ ਕਸੂਰ ਹੀ ਨਹੀਂ।
ਕਸੂਰ ਹੀ ਨਹੀਂ।
ਹਾਂ, ਹੁਣ ਜਦੋਂ ਤੁਸੀਂ ਘਰਾਂ ਦੇ ਵਿੱਚ ਸੁੱਤੇ ਪਏ ਹੋ ਤੇ ਤੁਹਾਡੇ ਘਰਾਂ ਦੇ ਵਿੱਚ ਪਾਣੀ ਆ ਵੜਿਆ, ਤੇ ਘਰਾਂ ਦੇ ਘਰ, ਕੋਠੀਆਂ ਦੇ ਕੋਠੀਆਂ, ਟਰੈਕਟਰ, ਟਰਾਲੀਆਂ, ਸਕੂਟਰ, ਮੋਟਰ ਕਾਰਾਂ, ਵਿਅਕਤੀ ਰੁੜ ਰਹੇ ਨੇ। ਤੇ ਬਹੁਤ ਸਾਰਾ ਪਾਣੀ ਜਿਹੜਾ ਉੱਪਰੋਂ ਵੀ ਆ ਰਿਹਾ, ਕਿਉਂਕਿ ਪਾਣੀ ਜਿਹੜਾ ਮੀਂਹ ਪੈ ਰਿਹਾ ਜਿਹੜਾ ਉੱਤਰੀ ਭਾਰਤ ਦੇ ਵਿੱਚ, ਉੱਤਰੀ ਭਾਰਤ ਦੇ ਵਿੱਚ ਪੈ ਰਿਹਾ, ਉੱਤਰੀ ਭਾਰਤ ਨਹੀਂ, ਭਾਰਤ ਦੇ ਘੱਟੋ ਘੱਟ ਬਾਰਾਂ ਤੇਰਾਂ ਸਟੇਟਾਂ ਦੇ ਵਿੱਚ ਜਿਹੜੀ ਸਥਿਤੀ ਆ ਉਹ ਨਾਜ਼ੁਕ ਬਣੀ ਹੋਈ ਆ।
ਲਗਾ ਲਗਾਤਾਰ ਜਿਹੜੀ ਬਾਰਿਸ਼ ਹੋ ਰਹੀ ਹੈ, ਹਾਂ, ਬੱਦਲ ਨਾਜ਼ੁਕ ਬਣੀ ਹੋਈ ਹੈ।
ਪਰ ਆਪਾਂ ਪੰਜਾਬ ਦੇ ਵਿੱਚ ਬੈਠੇ ਆ, ਹਾਂ, ਆਪਾਂ ਪੰਜਾਬ ਦੀ ਗੱਲ ਕਰਾਂਗੇ।
ਮਸਲਿਆਂ ਦੇ ਵਿੱਚ ਬੈਠੇ ਆ,
ਪੰਜਾਬ ਸਰਕਾਰ ਨੇ ਲੋਕਾਂ ਦੀ ਬਾਂਹ ਫੜਨ ਦੀ ਬਜਾਏ ਲੋਕਾਂ ਦੀ ਬਾਂਹ ਮਰੋੜੀ ਆ, ਤੇ ਪੰਜਾਬ ਦੇ ਲੋਕਾਂ ਨੂੰ ਹੁਣ ਖੁਦ ਸੋਚਣਾ ਪਊਗਾ ਵੀ ਉਹਨਾਂ ਨੇ ਇਹਨਾਂ ਹੜ੍ਹਾਂ ਤੋਂ ਬਚਣ ਲਈ ਪ੍ਰਬੰਧ ਕੀ ਕਰਨੇ ਨੇ, ਕਿਉਂਕਿ ਜਿਵੇਂ ਕਹਿੰਦੇ ਨੇ ਵੀ ਆਪਣੇ ਹੱਥੀਂ ਆਪਣਾ ਆਪੇ ਕਾਜ ਸਵਾਰੀਏ।
ਮਰੋੜੀ ਹੈ। ਆਪੇ ਕਾਜ ਕਾਜ ਸਵਾਰੀਏ,
ਸਾਨੂੰ ਗੁਰੂ ਸਾਹਿਬ ਨੇ ਦੱਸਿਆ ਵੀ ਜਦੋਂ ਤੱਕ ਪੰਜਾਬ ਦੇ ਲੋਕ ਸੁਚੇਤ ਨਹੀਂ ਹੁੰਦੇ ਤੇ ਇਹਨਾਂ ਜਿਹੜੇ ਲੋਟੂਬਾਜ਼ ਅਫਸਰ ਨੇ, ਮਹਿਕਮੇ ਨੇ ਜਾਂ ਸਰਕਾਰਾਂ ਨੇ, ਸਾਡੇ ਮੰਤਰੀ ਨੇ, ਐਮ ਐਲ ਏ ਨੇ, ਉਹਨਾਂ ਦੇ ਗਲ ਦੇ ਵਿੱਚ ਗੂਠਾ ਨਹੀਂ ਦਿੰਦੇ, ਉਦੋਂ ਤੱਕ ਸਥਿਤੀ ਇਹੀ ਰਹੂਗੀ।
ਇਹੀ ਰਹੂਗੀ। ਨੀਲੋ ਸਾਹਿਬ, ਜਾਂਦੇ ਜਾਂਦੇ ਇੱਕ ਛੋਟਾ ਜਿਹਾ ਮੇਰਾ ਸਵਾਲ ਹੋਰ ਮੇਰੇ ਦਿਮਾਗ 'ਚ ਆ ਗਿਆ।
ਹਾਂ ਹਾਂ,
ਕੋਈ ਵੀ ਸਰਕਾਰ ਬਣਦੀ ਹੈ, ਉਹ ਇਹ ਨਹੀਂ ਕਹਿੰਦੀ ਵੀ ਅਸੀਂ ਆਹ ਕੰਮ ਕਰਾਂਗੇ, ਉਹ ਇੱਕ ਦੂਜੇ ਨੂੰ ਨਿੰਦਣ 'ਚ ਲੱਗੇ ਹੋਏ ਨੇ ਵੀ ਕਿ ਉਹਨਾਂ ਦਾ ਇਹ ਫਰਜ਼ ਨਹੀਂ ਬਣਦਾ ਵੀ ਪੁਰਾਣੇ ਜੋ ਕਰ ਗਏ ਕਰ ਗਏ, ਸਾਡਾ ਟਾਰਗੇਟ ਆ, ਟਾਰਗੇਟ ਨਹੀਂ ਹੋਣਾ ਚਾਹੀਦਾ।
ਹਾਂਜੀ ਹਾਂਜੀ, ਹੂੰ।
ਮੈਂ ਥੋੜੇ ਸ਼ਬਦਾਂ 'ਚ ਮੈਂ ਤੁਹਾਡਾ ਜਵਾਬ ਚਾਹੁੰਦਾ।
ਦੇਖੋ, ਇਹ ਇਹ ਨਾ ਪੰਜਾਬ ਦੇ ਵਿੱਚ ਪਿਛਲੇ ਸਮਿਆਂ ਤੋਂ, ਜਦੋਂ ਤੋਂ ਛਿਆਹਠ ਤੋਂ ਬਾਅਦ ਪੰਜਾਬੀ ਸੂਬਾ ਬਣਿਆ, ਉਦੋਂ ਤੋਂ ਇਹ ਸਥਿਤੀ ਬਣੀ ਹੋਈ ਆ ਵੀ ਪਹਿਲੀ ਸਰਕਾਰ ਨੂੰ ਆਉਣ ਵਾਲੀ ਸਰਕਾਰ ਨਿੰਦਦੀ ਰਹੀ ਆ ਵੀ ਉਹਨਾਂ ਨੇ ਆਹ ਨਹੀਂ ਕੀਤਾ, ਉਹ ਨਹੀਂ ਕੀਤਾ, ਪਰ ਉਹਨਾਂ ਨੇ ਆਪ ਕੀ ਕੀਤਾ।
ਹੂੰ
ਤੇ ਹੁਣ ਭਾਵੇਂ ਤੁਸੀਂ ਬਾਦਲਾਂ ਨੂੰ ਲੈ ਲਓ, ਕੈਪਟਨ ਸਾਹਿਬ ਦੀ ਸਰਕਾਰ ਨੂੰ ਲੈ ਲਓ, ਜਾਂ ਕਾਂਗਰਸ ਦੀਆਂ ਜਿਹੜੇ ਉਹਦੇ ਵਿੱਚ ਚੰਨੀ ਸਾਹਿਬ ਵੀ ਆਉਂਦੇ ਨੇ, ਜਾਂ ਭਗਵੰਤ ਮਾਨ ਦੀ ਸਰਕਾਰ ਨੂੰ ਲੈ ਲਓ, ਇਹਨਾਂ ਨੇ ਪਿਛਲੀਆਂ ਸਰਕਾਰਾਂ ਨੂੰ ਸਿਰਫ ਨਿੰਦਿਆ ਹੀ ਆ, ਪਰ ਇਹਨਾਂ ਨੇ ਆਪ ਕੁਝ ਨਹੀਂ ਕੀਤਾ।
ਆਪ ਕੁਝ ਨਹੀਂ ਕੀਤਾ। ਹੂੰ
ਹਾਂ, ਤੇ ਪੰਜਾਬ ਸਰਕਾਰ ਨੇ ਜੇ ਆਪ ਕੁਝ ਕੀਤਾ ਤੇ ਇਹਨਾਂ ਨੇ ਪੰਜਾਬ ਦਾ ਬਾਲ ਵਾਲਾ ਜਿਹੜਾ ਉਹ ਕਰਜ਼ੇ ਦੇ ਵਿੱਚ, ਕਰਜ਼ਾਈ ਦੇ ਵਿੱਚ ਕਰ ਦਿੱਤਾ।
ਕਰਜ਼ਾਈ ਕਰਜ਼ਾਈ ਕਰ ਛੱਡਿਆ। ਹੂੰ
ਇਹ ਇਹ ਇਸ ਗੱਲ ਤੋਂ ਆਪਾਂ ਆਮ ਆਦਮੀ ਪਾਰਟੀ ਨੂੰ ਸ਼ਾਬਾਸ਼ ਦੇ ਸਕਦੇ।
ਸ਼ਾਬਾਸ਼ ਦਿੰਦੇ। ਇਸ ਗੱਲ ਤੋਂ ਆਮ ਆਦਮੀ ਪਾਰਟੀ ਨੂੰ ਅਸੀਂ ਸ਼ਾਬਾਸ਼ ਦੇ ਰਹੇ ਹਾਂ ਕਿ ਪੰਜਾਬ ਦਾ ਸਿਰ ਜਿਹੜਾ ਕਰਜ਼ਾ ਹਰੇਕ ਜੰਮਦੇ ਬੱਚੇ ਦੇ ਸਿਰ ਤੇ ਕਰਜ਼ਾ ਹੋ ਗਿਆ। ਸੋ ਅਸੀਂ ਗੱਲ ਕਰ ਰਹੇ ਸੀ ਅੱਜ ਹੜ੍ਹਾਂ ਦੀ ਸਥਿਤੀ ਬਾਰੇ।
ਉਹ ਵੀ ਇਹਦੇ ਨਾਲ ਹੀ ਜੁੜਿਆ ਹੋਇਆ ਮਸਲਾ ਹੈਗਾ। ਸੋ ਹੜ੍ਹਾਂ ਦੀ ਸਥਿਤੀ ਤੇ ਕੁਝ ਨਾ ਕੁਝ ਨੀਲੋਂ ਸਾਹਿਬ ਕਹਿੰਦੇ ਵੀ ਸਾਡੇ ਅਸੀਂ ਖੁਦ ਵੀ ਜ਼ਿੰਮੇਵਾਰ ਹਾਂ। ਸੋ ਇਹਦੇ ਲਈ ਸਾਨੂੰ ਜਿਹੜੇ ਨਾਲੇ ਹੜ੍ਹ ਆਉਂਦੇ ਨੇ ਨਾਲਿਆਂ ਦੇ ਵਿੱਚ, ਉਹਨਾਂ ਨੂੰ ਸਾਨੂੰ ਖੁਦ ਨੂੰ ਦੇਖਣਾ ਪਊਗਾ। ਉਹਨਾਂ ਦੇ ਜਿਹੜੇ ਬੰਨ੍ਹ ਹੈ ਉਹ ਸਾਨੂੰ ਖੁਦ ਨੂੰ ਦੇਖਣੇ ਪੈਣੇ। ਸਰਕਾਰਾਂ ਨੇ ਤੁਹਾਡੇ ਲਈ ਕੁਝ ਨਹੀਂ ਕਰਨਾ, ਇਹ ਸਿਰਫ ਆਉਣ ਲਈ ਵੋਟਾਂ ਮੰਗਦੇ ਆ। ਜਦੋਂ ਪੰਜ ਸਾਲ ਆਉਂਦੇ ਨੇ ਤੇ ਵੋਟਾਂ ਮੰਗਣ ਲਈ ਤੁਹਾਡੇ ਦਰ ਤੇ ਆਉਣਾ। ਇਹ ਹੁਣ ਤੁਸੀਂ ਦੇਖਣਾ ਕਿ ਵੋਟਾਂ ਕਿਹਨੂੰ ਪਾਉਣੀਆਂ, ਤੁਸੀਂ ਜਿਉਣਾ ਕਿ ਆਪਣੇ ਮਰਨੇ ਦੀ ਤਿਆਰੀ ਕਰਨੀ ਹੈ। ਸੋ ਨੀਲੋਂ ਸਾਹਿਬ, ਤੁਸੀਂ ਅੱਜ ਸਾਡੇ ਨਾਲ ਵਾਰਤਾਲਾਪ ਵਿੱਚ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਧੰਨਵਾਦ ਜੀ।